ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰ ਲੈਂਦੇ ਹਾਂ ਦੇਸ਼ ਵਿਦੇਸ਼ ਦੀਆਂ ਪੱਚੀ ਮੁੱਖ ਖਬਰਾਂ ਤੇ। ਰੂਸ ਤੋਂ ਬਾਅਦ ਹੁਣ ਤੇਈ ਅਗਸਤ ਨੂੰ ਯੂਕਰੇਨ ਦੇ ਦੌਰੇ ਤੇ ਜਾਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਨੇ ਦਿੱਤਾ ਸੀ ਸੱਦਾ। ਮਲੇਸ਼ੀਆ ਦੇ ਪ੍ਰਧਾਨ ਮੰਤਰੀ ਅਨਵਰ ਇਬਰਾਹਿਮ ਪਹੁੰਚੇ ਭਾਰਤ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੀਤੀ ਮੁਲਾਕਾਤ, ਰਾਸ਼ਟਰਪਤੀ ਭਵਨ ਦੇ ਵਿੱਚ ਕੀਤਾ ਗਿਆ ਸਵਾਗਤ। ਕੋਲਕਾਤਾ ਜਬਰ ਜਨਾਹ ਤੇ ਕਤਲ ਮਾਮਲਾ, ਅੱਜ ਸੁਪਰੀਮ ਕੋਰਟ ਦੇ ਵਿੱਚ ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ ਬੈਂਚ ਨੇ ਕੀਤੀ ਸੁਣਵਾਈ, ਕਿਹਾ ਡਾਕਟਰਾਂ ਦੀ ਸੁਰੱਖਿਆ ਜ਼ਰੂਰੀ। ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ ਡਾਕਟਰ ਕਰਦੇ ਨੇ ਛੱਤੀ ਘੰਟੇ ਕੰਮ ਤੇ ਡਾਕਟਰਾਂ ਦੀ ਸੁਰੱਖਿਆ ਲਈ ਬਣਾਈ ਨੈਸ਼ਨਲ ਟਾਸਕ ਫੋਰਸ। ਪੱਛਮੀ ਬੰਗਾਲ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਜਬਰ ਜਨਾਹ ਤੇ ਕਤਲ ਮਾਮਲੇ ਤੋਂ ਬਾਅਦ ਹੋ ਰਹੇ ਰੋਸ ਮੁਜ਼ਾਹਰਿਆਂ ਦਰਮਿਆਨ ਰਾਜਪਾਲ ਸੀ ਵੀ ਆਨੰਦ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਦਿੱਲੀ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਪੁਣੇ ਦੇ ਵਿੱਚ ਸ਼ਰਦ ਪਵਾਰ ਦੇ ਨਾਲ ਕੀਤੀ ਮੁਲਾਕਾਤ, ਕਿਹਾ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚੋਂ ਹਨ ਰਾਜਨੀਤੀ ਵਿੱਚ ਸਰਗਰਮ। ਬਿਹਾਰ ਦੇ ਪੂਰਨੀਆ ਤੋਂ ਸੰਸਦ ਮੈਂਬਰ ਪੱਪੂ ਯਾਦਵ ਨੇ ਕੋਲਕਾਤਾ ਜਬਰ ਜਨਾਹ ਤੇ ਕਤਲ ਮਾਮਲੇ ਤੋਂ ਬਾਅਦ ਹੋ ਰਹੇ ਰੋਸ ਮੁਜ਼ਾਹਰਿਆਂ ਤੇ ਦਿੱਤਾ ਵਿਵਾਦਤ ਬਿਆਨ, ਕਿਹਾ ਡਾਕਟਰਾਂ ਨੇ ਹੜਤਾਲ ਕਰਕੇ ਲਈ ਬਾਰਾਂ ਲੋਕਾਂ ਦੀ ਜਾਨ। ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਦੇਵੇਂਦਰ ਫਡਨਵੀਸ ਨੇ ਦਿੱਤਾ ਵੱਡਾ ਬਿਆਨ, ਕਿਹਾ ਕਿ ਜੇ ਉਹ ਮਰਾਠਾ ਭਾਈਚਾਰੇ ਨੂੰ ਰਾਖਵਾਂਕਰਨ ਦੇਣ ਦੇ ਵਿੱਚ ਬਣਦੇ ਨੇ ਰੁਕਾਵਟ ਤਾਂ ਦੇਣਗੇ ਅਸਤੀਫਾ। ਅੱਜ ਦੇਸ਼ ਦੇ ਵਿੱਚ ਮਨਾਈ ਜਾ ਰਹੀ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ ਅੱਸੀਵੀਂ ਜਯੰਤੀ, ਦੇਸ਼ ਭਰ ਦੇ ਕਾਂਗਰਸੀ ਆਗੂਆਂ ਨੇ ਰਾਜੀਵ ਗਾਂਧੀ ਨੂੰ ਕੀਤਾ ਯਾਦ। ਲੈਟਰਲ ਐਂਟਰੀ ਵਿਵਾਦ ਤੇ ਬੋਲੇ ਕਾਂਗਰਸੀ ਆਗੂ ਸ਼ਸ਼ੀ ਥਰੂਰ, ਕਿਹਾ ਮਾਹਰ ਵਿਅਕਤੀਆਂ ਨੂੰ ਲਿਆਉਣ ਦਾ ਇਹੀ ਹੈ ਸਹੀ ਤਰੀਕਾ। ਕਾਂਗਰਸੀ ਆਗੂ ਦਿਗਵਿਜੇ ਸਿੰਘ ਦੀ ਕਰੋਨਾ ਰਿਪੋਰਟ ਆਈ ਪੋਜ਼ਿਟਿਵ, ਜਾਣਕਾਰੀ ਦਿੰਦਿਆਂ ਕਿਹਾ ਡਾਕਟਰਾਂ ਨੇ ਪੰਜ ਦਿਨ ਲਈ ਦੱਸਿਆ ਆਰਾਮ। ਅਰੁਣਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਆਇਆ ਵੱਡਾ ਬਿਆਨ, ਕਿਹਾ ਸੂਬੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਗੈਰ ਅਰੁਣਾਚਲੀਆਂ ਨੂੰ ਸਰਕਾਰ ਤੋਂ ਲੈਣਾ ਹੋਵੇਗਾ ਇਨਰ ਲਾਈਨ ਪਰਮਿਟ। ਪੱਛਮੀ ਬੰਗਾਲ ਵਿੱਚ ਰਾਤ ਮੌਕੇ ਕੰਮ ਕਰਨ ਵਾਲੀਆਂ ਔਰਤਾਂ ਲਈ ਸ਼ੁਰੂ ਕੀਤਾ ਗਿਆ ਰਾਤ ਕੇ ਸਾਥੀ ਪ੍ਰੋਗਰਾਮ, ਔਰਤਾਂ ਲਈ ਵੱਖਰੇ ਪਖਾਨੇ ਤੇ ਅਲੱਗ ਤੋਂ ਦਿੱਤੇ ਜਾਣਗੇ ਕਮਰੇ। ਦਿੱਲੀ ਵਿੱਚ ਬਣ ਰਿਹਾ ਪੰਜ ਸੌ ਤੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਵਿਲੱਖਣ ਪਾਰਕ, ਇੱਕ ਪਾਸੇ ਤੋਂ ਬਨਾਰਸ ਤੇ ਦੂਜੇ ਪਾਸੇ ਤੋਂ ਵਿਖਾਈ ਦੇਵੇਗੀ ਪਟਨਾ ਦੀ ਝਲਕ। ਗਾਜ਼ੀਆਬਾਦ ਦੇ ਵਿੱਚ ਭਾਰੀ ਮੀਂਹ ਕਾਰਨ ਸੜਕਾਂ ਤੇ ਭਰਿਆ ਪਾਣੀ ਹੀ ਪਾਣੀ, ਆਵਾਜਾਈ ਦੇ ਵਿੱਚ ਵਿਘਨ ਪੈਣ ਕਾਰਨ ਲੱਗਿਆ ਸੜਕਾਂ ਤੇ ਲੰਬਾ ਜਾਮ। ਮੱਧ ਪ੍ਰਦੇਸ਼ ਦੇ ਮਹਾਕਲੇਸ਼ਵਰ ਮੰਦਰ ਵਿਖੇ ਸੁਰੱਖਿਆ ਦੇ ਲਈ ਤਾਇਨਾਤ ਹੋਵੇਗੀ ਚਾਰ ਸੌ ਹੋਮਗਾਰਡਾਂ ਦੀ ਤਾਇਨਾਤੀ, ਮੁੱਖ ਮੰਤਰੀ ਮੋਹਨ ਯਾਦਵ ਨੇ ਪੁਲਿਸ ਸਟੇਸ਼ਨ ਦੀ ਸਥਾਪਨਾ ਦਾ ਵੀ ਕੀਤਾ ਐਲਾਨ।
ਕੇਂਦਰ ਸਰਕਾਰ ਨੇ ਮੰਕੀ ਪੌਕਸ ਦੇ ਵੱਧਦੇ ਮਾਮਲਿਆਂ ਨੂੰ ਵੇਖਦੇ ਹੋਏ ਹਵਾਈ ਅੱਡਿਆਂ ਤੇ ਹਸਪਤਾਲਾਂ ਨੂੰ ਜਾਰੀ ਕੀਤਾ ਅਲਰਟ। ਦਿੱਲੀ ਦੇ ਤਿੰਨ ਸਰਕਾਰੀ ਹਸਪਤਾਲਾਂ ਨੂੰ ਬਣਾਇਆ ਗਿਆ ਨੋਡਲ ਹਸਪਤਾਲ। ਦਿੱਲੀ ਵਿੱਚ ਅਵਾਰਾ ਪਸ਼ੂਆਂ ਦਾ ਕਹਿਰ, ਪਚੱਤਰ ਸਾਲਾ ਬਜ਼ੁਰਗ ਨੂੰ ਵੀ ਮਾਰੀ ਗਈ ਟੱਕਰ, ਗੰਭੀਰ ਸੱਟਾਂ ਦੇ ਚਲਦੇ ਬਜ਼ੁਰਗ ਨੇ ਹਸਪਤਾਲ ਵਿੱਚ ਤੋੜਿਆ ਦਮ। ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਪੌਸ਼ ਇਲਾਕੇ ਵਿੱਚ ਚੋਰਾਂ ਨੇ ਰੱਖੜੀ ਦਾ ਤਿਉਹਾਰ ਮਨਾਉਣ ਗਏ ਪਰਿਵਾਰ ਦੇ ਘਰ ਨੂੰ ਬਣਾਇਆ ਨਿਸ਼ਾਨਾ, ਸੱਠ ਤੋਲੇ ਸੋਨਾ ਤੇ ਨਕਦੀ ਕੀਤੀ ਚੋਰੀ। ਦੁਨੀਆ ਦੇ ਮਸ਼ਹੂਰ ਕਾਰੋਬਾਰੀ ਐਲਨ ਮਸਕ ਲਈ ਡੋਨਲਡ ਟਰੰਪ ਨੇ ਕੀਤਾ ਵੱਡਾ ਐਲਾਨ, ਕਿਹਾ ਕਿ ਜੇ ਐਲਨ ਮਸਕ ਚਾਹਣ ਤਾਂ ਉਹ ਉਹਨਾਂ ਨੂੰ ਦੇ ਸਕਦੇ ਨੇ ਕੈਬਨਿਟ ਰੈਂਕ। ਇਜ਼ਰਾਈਲ ਹਮਾਸ ਜੰਗ ਦਰਮਿਆਨ ਇਜ਼ਰਾਈਲ ਨੇ ਕੀਤਾ ਜੰਗਬੰਦੀ ਦਾ ਪ੍ਰਸਤਾਵ ਮਨਜ਼ੂਰ, ਮੱਧ ਪੂਰਬ ਵਿੱਚ ਪਰਤ ਸਕਦੀ ਹੈ ਇਸ ਦੇ ਨਾਲ ਮੁੜ ਤੋਂ ਸ਼ਾਂਤੀ। ਆਕਸਫੋਰਡ ਯੂਨੀਵਰਸਿਟੀ ਦੇ ਚਾਂਸਲਰ ਦੀ ਚੋਣ ਲੜਨਗੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ, ਜੇਲ੍ਹ ਦੇ ਵਿੱਚੋਂ ਹੀ ਕੀਤਾ ਅਪਲਾਈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਆਪਣੀ ਫੇਅਰਵੈਲ ਸਪੀਚ ਦੌਰਾਨ ਹੋਏ ਭਾਵੁਕ, ਆਪਣੀਆਂ ਉਪਲਬਧੀਆਂ ਗਿਣਵਾਈਆਂ ਤੇ ਹੁਣ ਰਾਸ਼ਟਰਪਤੀ ਦੀ ਉਮੀਦਵਾਰ ਕਮਲਾ ਹੈਰਿਸ ਦੀ ਵੀ ਕੀਤੀ ਤਾਰੀਫ। ਸਾਊਦੀ ਅਰਬ ਦੇ ਅਧਿਕਾਰੀ ਨੇ ਕੀਤਾ ਹੈਰਾਨੀਜਨਕ ਖੁਲਾਸਾ, ਕਿਹਾ ਯਮਨ ਯੁੱਧ ਦੇ ਲਈ ਦਿੱਤੇ ਹੁਕਮਾਂ ਤੇ ਕਰਾਊਨ ਪ੍ਰਿੰਸ ਨੇ ਕੀਤੇ ਸੀ ਪਿਤਾ ਦੇ ਜਾਲੀ ਦਸਤਖਤ। ਕ੍ਰਿਕਟਰ ਕਰੁਣ ਨਾਇਰ ਨੇ ਮਹਾਰਾਜਾ ਟੀ ਟਵੰਟੀ ਟਰਾਫੀ ਦੇ ਵਿੱਚ ਖੇਡਦੇ ਹੋਏ ਅੜਤਾਲੀ ਗੇਂਦਾਂ ਦੇ ਵਿੱਚ ਬਣਾਏ ਇੱਕ ਸੌ ਚੌਵੀ ਰਨ, ਤਿੰਨ ਚੌਕੇ ਤੇ ਨੌਂ ਛੱਕਿਆਂ ਦੇ ਨਾਲ ਬਿਖੇਰਿਆ ਆਪਣੀ ਬੱਲੇਬਾਜ਼ੀ ਦਾ ਜਲਵਾ। ਸੋ ਇਸੇ ਦੇਸ਼ ਵਿਦੇਸ਼ ਦੀਆਂ ਪੱਚੀ ਮੁੱਖ ਖਬਰਾਂ। ਜ਼ਿਆਦਾ ਜਾਣਕਾਰੀ ਦੇ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।